ਮੈਨੂੰ ਇਲਾਜ ਦੀ ਲੋੜ ਨਹੀਂ, ਮੈਨੂੰ ਇਲਾਜ ਦੀ ਲੋੜ ਨਹੀਂ।
ਪੁਲਿਸ ਨਾਲ ਧੱਕਾ ਮੁੱਕੀ ਕਰ ਰਹੇ ਲੋਕ ਕੋਈ ਆਮ ਨਹੀਂ ਹੈ, ਬਲਕਿ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਨੇ, ਜੋ ਕਿ ਧੂਰੀ ਦੀ ਗੰਨਾ ਮਿਲ ਤੋਂ ਆਪਣਾ ਬਕਾਇਆ ਨਾ ਮਿਲਣ ਕਾਰਨ ਮਰਨ ਵਰਤ ਤੇ ਬੈਠੇ ਨੇ। ਜਿਸ ਦੌਰਾਨ ਪੁਲਿਸ ਨੇ ਮਰਨ ਵਰਤ ਤੇ ਬੈਠੇ ਬਿਰਧ ਕਿਸਾਨ ਨੂੰ ਜ਼ਬਰਦਸਤੀ ਚੁੱਕ ਲਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ ਤੇ ਕਿਸਾਨਾਂ ਨਾਲ ਪੁਲਿਸ ਦੀ ਧੱਕਾ ਮੁੱਕੀ ਹੋ ਗਈ।
ਮੈਨੂੰ ਇਲਾਜ ਦੀ ਲੋੜ ਨਹੀਂ, ਮੈਨੂੰ ਇਲਾਜ ਦੀ ਲੋੜ ਨਹੀਂ। ਉਹ ਮੈਨੂੰ ਉਹ ਮੈਨੂੰ ਖਿੱਚ ਕੇ ਨਾ ਮਾਰੋ।
ਕਰੋ ਕੁਛ।
ਉਹ ਤੁਹਾਡੀ ਲੜਕੇ ਅਸੀਂ।
ਉਹ ਲੜਕੇ ਅਸੀਂ ਸਾਡੇ ਰੱਖ
ਇਹਦਾ ਖਰਾਬ ਹੋ ਜੂਗਾ ਕੰਮ।
ਉਧਰ ਤਿੰਨ ਦਿਨ ਤੋਂ ਮਰਨ ਵਰਤ ਤੇ ਬੈਠੇ ਕਿਸਾਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਮੰਗਾਂ ਨੂੰ ਪੂਰਾ ਨਾ ਕੀਤਾ ਗਿਆ ਤਾਂ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ।
ਪਿੰਡ ਚ ਆਉਂਦਾ।
ਕਾਹਦੇ ਲਈ ਤੁਸੀਂ ਉਰੇ ਹਾਰ ਪਾ?
ਮੈਂ ਗੰਨੇ ਦੀ ਪੇਮੈਂਟ ਵਾਸਤੇ।
ਪਹਿਲਾਂ ਹੋਰ ਬੈਠੇ ਸੀਗੇ?
ਹਾਂ, ਹੋਰ ਬੈਠੇ ਸੀ।
ਹੁਣ
ਹੁਣ ਚੱਕ ਕੇ ਲੈ ਗਈ ਸਰਕਾਰ।
ਤੇ ਹੁਣ ਤੁਸੀਂ?
ਅਸੀਂ ਜਿੱਦਾਂ ਦਾ ਮਰਨ ਵਰਤੇ ਬੈਠੇ ਹਾਂ।
ਨਹੀਂ, ਕੀ ਮੰਗ ਕੀ ਹੈ?
ਮੰਗ ਪੇਮੈਂਟ ਦੀ।
ਤੁਹਾਡੀ ਕਿੰਨੀ ਪੇਮੈਂਟ ਰਹਿੰਦੀ ਹੈ?
ਮੇਰੀ ਕੋਈ ਪੇਮੈਂਟ ਨਹੀਂ ਹੈ।
ਤੁਸੀਂ ਆਪਣੇ ਸਾਥੀਆਂ ਲਈ?
ਹਾਂ, ਸਾਥੀਆਂ ਲਈ, ਕਿਸਾਨਾਂ ਲਈ ਬੈਠਾ।
ਦੇਖੋ, ਤਿੰਨ ਦਿਨ ਤੋਂ ਲਾ ਕੇ ਅੱਜ ਤੀਸਰਾ ਦਿਨ ਸੀ, ਕਿਸਾਨ ਜਿਹੜਾ ਮਰਨ ਵਰਤ ਤੇ ਬੈਠੇ ਸੀਗੇ।
ਸਰਕਾਰ ਦੀ ਸਮਝ ਨਹੀਂ ਲੱਗਦੀ, ਨਾ ਸਾਨੂੰ ਮਰਨ ਦਿੰਦੀ ਆ, ਨਾ ਪੈਸੇ ਦਿੰਦੀ ਆ, ਕਿਉਂਕਿ ਸਾਡੀ ਇੱਕੋ ਹੀ ਮੰਗ ਤੀ ਵੀ ਕਿਸਾਨ ਮਰਦਾ ਇੱਥੇ ਖੁਦਕਸ਼ੀਆਂ ਕਰ ਰਹੇ ਨੇ, ਕਿ ਜਿਹੜੀ ਗੰਨੇ ਦੀ ਪੇਮੈਂਟ ਆ ਉਹਨੂੰ ਤੁਸੀਂ ਰਿਲੀਜ਼ ਕਰਾਓ। ਬਣਦਾ ਤਾਂ ਇਹ ਆ ਵੀ ਸ਼ੂਗਰ ਮਿਲ ਤੇ ਪਰਚਾ ਦੇਣ, ਸ਼ੂਗਰ ਮਿਲ ਨੂੰ ਬਾਉਂਡ ਕਰਨ ਕੋਈ ਪੇਮੈਂਟ ਦਬਾਉਣ ਲਈ। ਉਹਨਾਂ ਤੇ ਦਬਾਅ ਨਹੀਂ ਪਾ ਰਹੇ, ਮਤਲਬ ਉਲਟਾ ਦਬਾਅ ਜਿਹੜੇ ਧਰਨਾ ਦੇ ਰਿਹਾ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਧੱਕੇ ਨਾਲ ਚੱਕ ਕੇ ਲੈ ਗਿਆ ਪੁਲਿਸ। ਅਸੀਂ ਦਾ ਪੂਰਾ ਵਿਰੋਧ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਇਹ ਮੂਵਮੈਂਟ ਹੋਰ ਭਖਣੀ ਆ, ਸਾਥੀ ਇੱਕ ਹੋਰ ਬੈਠ ਗਏ, ਲੰਮੀ ਲਿਸਟ ਆ ਸਾਡੇ ਕੋਲੇ, ਐਂ ਚੱਲੂ ਜਿੰਨਾ ਚਿਰ ਪੇਮੈਂਟ ਨਹੀਂ ਦੇਣਗੇ।
ਬਹੁਤ ਹੀ ਮਾੜਾ ਉਹਨਾਂ ਨੇ ਇਹ ਕੰਮ ਕਰਿਆ ਜੀ। ਅਸੀਂ ਮੀਟਿੰਗਾਂ ਕਰ ਕਰ, ਅਰਜ਼ੀਆਂ ਦੇ ਦੇ, ਅਫਸਰਾਂ ਨੂੰ ਮਿਲ ਮਿਲ ਕੇ, ਸਾਰੇ ਅਧਿਕਾਰੀਆਂ ਨੂੰ ਰੋਡ ਜਾਮ ਕਰਕੇ, ਧਰਨੇ ਦੇ ਕੇ ਆਖਰ ਨੂੰ ਮਰਨ ਆਏ ਤੇ ਉਰੇ ਸਾਨੂੰ ਮਰਨ ਵੀ ਨਹੀਂ ਦਿੰਦੇ। ਸਾਡੇ ਕਿਸਾਨ ਨੂੰ ਮਰਨ ਵਰਤ ਤੇ ਬੈਠੇ ਨੂੰ ਪੁਲਿਸ ਧੱਕੇ ਨਾਲ ਚੱਕ ਕੇ ਲੈ ਗਈ।
ਜ਼ਿਕਰਯੋਗ ਹੈ ਕਿ ਪੂਰੇ ਸੂਬੇ ਵਿੱਚ ਕਿਸਾਨਾਂ ਦਾ ਸ਼ੂਗਰ ਮਿੱਲਾਂ ਵੱਲ ਸੌ ਕਰੋੜ ਰੁਪਏ ਦੇ ਕਰੀਬ ਬਕਾਇਆ ਹੈ, ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨਾਂ ਦੀ ਇਹ ਸਮੱਸਿਆ ਦਾ ਹੱਲ ਕਦੋਂ ਤੱਕ ਹੱਲ ਹੁੰਦਾ ਹੈ। Bureau report, D five channel Punjabi.